ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਉੱਨੀ ਦਸੰਬਰ ਦੋ ਹਜ਼ਾਰ ਤੇਈ ਹੈ ਔਰ ਅੱਜ ਆਪਾਂ ਆਪਣੇ ਉਸ ਖੇਤ ਵਿੱਚ, ਇਹ ਆਪਣਾ ਦੂਜਾ ਖੇਤ ਹੈ ਜਿੱਥੇ ਆਪਾਂ ਮਲਚਿੰਗ ਤਕਨੀਕ ਦੇ ਨਾਲ ਜਿਹੜੀ ਹੈ ਉਹ ਕਣਕ ਬੀਜੀ ਹੈ। ਇਹ ਜੋ ਕਿਸਮ ਹੈ D B W ਇੱਕ ਸੌ ਸਤਾਸੀ ਹੈ ਔਰ ਉਸ ਪਾਸੇ P B W ਅੱਠ ਸੌ ਛੱਬੀ ਹੈ। ਇਸ ਖੇਤ ਵਿੱਚ ਅੱਜ ਆਪਾਂ ਜਿਹੜੀ ਹੈ ਉਹ ਗੁੱਲੀ ਡੰਡੇ ਤੇ ਬਾਥੂ ਦੀ ਸਪਰੇਅ ਕਰਾ ਰਹੇ ਹਾਂ ਔਰ ਇਹਦੇ ਵਿੱਚ ਮੇਰੇ ਵੱਲੋਂ ਜਿਹੜਾ ਹੈ ਉਹ ਦੋਹਰੀ ਸਪਰੇਅ ਜਿਹੜੀ ਹੈ ਨਾ ਉਹ ਕਰਵਾਈ ਜਾ ਰਹੀ ਹੈ। ਡੇਢ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਇਹ ਸਪਰੇਅ ਯੂਜ਼ ਕਰ ਰਹੇ ਹਾਂ। ਪਚੱਤਰ ਲੀਟਰ ਇੱਕ ਪਾਸੇ ਤੇ ਪਚੱਤਰ ਲੀਟਰ ਆਪਾਂ ਇੱਕ ਪਾਸੇ ਲਾਵਾਂਗੇ ਤਾਂ ਜੋ ਨਦੀਨਾਂ ਦਾ ਚੰਗੀ ਤਰ੍ਹਾਂ ਸਫਾਇਆ ਹੋ ਸਕੇ। ਇਹਦੇ ਵਿੱਚ ਜੋ ਅੱਜ ਆਪਾਂ ਸਪਰੇਅ ਕਰ ਰਹੇ ਹਾਂ ਮਲਚਿੰਗ ਵਾਲੀ ਕਣਕ, ਔਰ ਆਹ ਵਾਲਾ ਖੇਤ ਆਪਣਾ ਹੈਪੀ ਸੀਡਰ ਵਾਲਾ ਔਰ ਇਹਦੇ ਵਿੱਚ ਆਪਾਂ ਜਿਹੜੀ ਲੀਡਰ ਹੈ, ਲੀਡਰ ਦਵਾਈ ਜਿਹਦਾ ਕਿ ਟੈਕਨੀਕਲ ਸਲਫੋ ਸਲਫੂਰਾਨ ਜਿਹੜਾ ਹੈਗਾ ਉਹ ਪਚੱਤਰ ਡਬਲਿਊ ਜੀ, ਅਤੇ ਨਾਲ ਹੀ ਇਹਦੇ ਆਪਾਂ ਜਿਹੜਾ ਟੋਪਿਕ ਵਾਲਾ ਸਾਲਟ ਹੈ, ਜਿਹੜਾ ਕਲੋਡੀਨਾ ਕਲੋਡੀਨਾ ਪੋਪ ਜਿਹੜਾ ਹੈਗਾ, ਕਲੋਡੀਨਾ ਫੋਪ, ਉਹ ਜਿਹੜਾ ਆਪਾਂ ਪੰਦਰਾਂ ਡਬਲਿਊ ਜੀ ਜਿਹੜਾ ਹੈਗਾ ਉਹ ਕਰ ਰਹੇ ਹਾਂ। ਕਲੋਡੀਨਾ ਫੋਪ ਜਿਹੜਾ ਹੈਗਾ ਉਹ ਨਾਲ ਆਪਾਂ ਕਰ ਰਹੇ ਹਾਂ। ਨਾਲ ਹੀ ਇਹਦੇ ਵਿੱਚ ਆਪਾਂ ਜਿਹੜੀ ਟੂ ਫੋਰ ਡੀ ਸਪਰੇਅ ਹੈ ਜਿਹੜੀ ਅਠਵੰਜਾ ਪਰਸੈਂਟ ਵਾਲੀ ਹੈ, ਉਹ ਆਪਾਂ ਮਿਲਾ ਰਹੇ ਹਾਂ। ਔਰ ਇਹਨਾਂ ਦੀ ਡੋਜ਼ ਕੀ ਹੈ, ਮੈਂ ਕੀ ਕਰ ਰਿਹਾ ਜੀ, ਜਿਸ ਤਰ੍ਹਾਂ ਟੌਪਿਕ ਦੇ ਦੋ ਪੈਕਟ ਜੋ ਇੱਕ ਸੌ ਲਗਭਗ ਸੱਠ ਗ੍ਰਾਮ ਦਾ ਹੋਵੇਗਾ, ਹਾਂਜੀ ਇੱਕ ਸੌ ਸੱਠ ਗ੍ਰਾਮ ਹੈ, ਔਰ ਤੇਰਾਂ ਗ੍ਰਾਮ ਜਿਹੜੀ ਹੈ ਆ ਲੀਡਰ ਦਵਾਈ, ਤੇਰਾਂ ਗ੍ਰਾਮ ਜਿਹੜੀ ਹੈ ਲੀਡਰ ਦਵਾਈ, ਦੋ ਟੋਪਿਕ ਦੇ ਪੈਕਟ ਔਰ ਇੱਕ ਲੀਡਰ ਦਾ ਪੈਕਟ ਦੋ ਏਕੜ ਦੇ ਵਿੱਚ ਕਰ ਰਹੇ ਹਾਂ। ਔਰ ਨਾਲ ਜਿਹੜੀ ਹੈ ਆਪਾਂ ਦਵਾਈ ਹੈ ਉਹ ਪਾ ਰਹੇ ਹਾਂ ਟੂ ਫੋਰ ਡੀ ਜਿਹੜੀ ਹੈਗੀ ਅਠਵੰਜਾ ਪਰਸੈਂਟ। ਔਰ ਇਹ ਜਿਹੜੀ ਇਹ ਜਿਹੜਾ ਮਿਕਸਚਰ ਤਿਆਰ ਹੁੰਦਾ ਟੋਪਿਕ ਦਾ ਔਰ ਲੀਡਰ ਦਾ, ਇਹ ਤਿੰਨ ਸੌ ਪੱਚੀ ਰੁਪਈਏ ਪ੍ਰਤੀ ਏਕੜ ਦੇ ਹਿਸਾਬ ਨਾਲ ਜੋ ਮੈਂ ਹਿਸਾਬ ਲਾਇਆ ਖਰਚਾ ਆ ਰਿਹਾ। ਔਰ ਨਾਲ ਜਿਹੜਾ ਆਪਾਂ ਟੂ ਫੋਰ ਡੀ ਮਿਲਾ ਰਹੇ ਹਾਂ ਉਹ ਸਾਰਾ ਪਾ ਕੇ ਲਗਭਗ ਸਾਢੇ ਚਾਰ ਸੌ ਦੇ ਕਰੀਬ ਪ੍ਰਤੀ ਏਕੜ ਦਾ ਉਹ ਖਰਚਾ ਜਿਹੜਾ ਕਣਕ 'ਤੇ ਆਊਗਾ, ਅਤੇ ਜੋ ਕਿ ਬਹੁਤ ਸਸਤਾ ਹੈ। ਬਾਕੀ ਦਵਾਈਆਂ ਜਿਸ ਤਰ੍ਹਾਂ ਐਕਸਲ ਹੈ ਉਹ ਅੱਠ ਸੌ ਸੱਤਰ ਰੁਪਈਏ ਸਿਰਫ ਗੁੱਲੀ ਡੰਡੇ ਦਾ, ਅਤੇ ਬਾਕੀ ਇੱਕ ਸੌ ਪਝੱਤਰ ਰੁਪਈਏ ਤੁਸੀਂ ਲਾ ਲਓ ਟੂ ਫੋਰ ਡੀ ਦੇ ਉਹ ਆਪਾਂ ਨੂੰ ਪੈਣਗੇ। ਤਾਂ ਉਸ ਤੋਂ ਇਲਾਵਾ ਹੋਰ ਚਾਰ ਸੌ ਸੱਤਰ ਰੁਪਈਏ ਜਿਹੜਾ ਏਕੜ ਦਾ ਹੈਗਾ ਉਹ ਉਹ ਦਵਾਈ ਜਿਹੜੀ ਹੈਗੀ ਆਪਣੀ ਉਹਦਾ ਜਿਹੜਾ ਟੈਕਨੀਕਲ ਹੈ ਉਹ ਮੈਟਰੀਬਿਊਜ਼ਨ ਤੇ ਕਲੋਡੀਨਾ ਪੋਪ ਹੈ। ਇਹ ਹੈ E C M ਨੌਂ ਨੌਂ। ਇਹਦਾ ਖਰਚਾ ਚਾਰ ਸੌ ਸੱਤਰ ਰੁਪਈਏ ਇੱਕ ਔਰ ਇੱਕ ਸੌ ਪਝੱਤਰ ਰੁਪਈਏ ਤੁਸੀਂ ਦੂਸਰੇ ਲਾ ਲਓ, ਲਗਭਗ ਇੰਨਾ ਖਰਚਾ ਪਊਗਾ। ਤਾਂ ਮੇਰੇ ਹਿਸਾਬ ਨਾਲ ਸਭ ਤੋਂ ਸਸਤਾ ਜਿਹੜਾ ਟੋਪਿਕ ਤੇ ਜੋ ਲੀਡਰ ਵਾਲਾ ਟੈਕਨੀਕਲ ਹੈ, ਦੋ ਕਿਲੋ ਦੋ ਪੈਕਟ ਟੋਪਿਕ ਦੇ ਔਰ ਇੱਕ ਪੈਕਟ ਲੀਡਰ ਦਾ ਦੋ ਕਿੱਲਿਆਂ ਦੇ ਵਿੱਚ ਜਿਹੜਾ ਅਸੀਂ ਯੂਜ਼ ਕਰ ਰਹੇ ਹਾਂ, ਇਹ ਸਭ ਤੋਂ ਸਸਤਾ ਹੈ। ਕਿਸਾਨ ਵੀਰੋ, ਪਿਛਲੇ ਸਾਲ ਮੈਂ ਇੱਥੇ ਆਪਣੀ ਇਸ ਕਣਕ ਦੇ ਵਿੱਚ ਮੈਟਰੀਬਿਊਜ਼ਨ ਪੱਚੀ ਗ੍ਰਾਮ ਜਿਹੜਾ ਹੈਗਾ ਨਾ, ਮੈਟਰੀਬਿਊਜ਼ਨ ਪੱਚੀ ਗ੍ਰਾਮ ਔਰ ਤੇ ਨਾਲ ਟੋਪਿਕ, ਸੌਰੀ ਲੀਡਰ ਜਿਹੜੀ ਦਵਾਈ ਹੈ ਉਹ ਪਾਈ ਸੀਗੀ ਡੇਢ ਸੌ ਲੀਟਰ ਪਾਣੀ ਦੇ ਹਿਸਾਬ ਨਾਲ। ਕਿਸਾਨ ਵੀਰੋ, ਜਿਨ੍ਹਾਂ ਵੀ ਕਿਸਾਨ ਵੀਰਾਂ ਨੇ ਮਲਚਿੰਗ ਤਕਨੀਕ ਦੇ ਨਾਲ ਜਾਂ ਸਰਫੇਸ ਸੀਡਿੰਗ ਤਕਨੀਕ ਦੇ ਨਾਲ ਕਣਕ ਬੀਜੀ ਹੈ, ਉਹ ਕਦੇ ਭੁੱਲ ਕੇ ਵੀ ਮੈਟਰੀਬਿਊਜ਼ਨ ਇਹਦੇ ਵਿੱਚ ਇਹਦੇ ਜੋ ਮਲਚਿੰਗ ਵਾਲੀ ਕਣਕ ਇਹਦੇ ਵਿੱਚ ਨਾ ਕਰਨ, ਕਿਉਂਕਿ ਪੱਚੀ ਗ੍ਰਾਮ ਮੈਟਰੀਬਿਊਜ਼ਨ ਪਾਉਣ ਦੇ ਨਾਲ, ਜਿਹਨੂੰ ਅਸੀਂ ਸਨਕੋਰ ਕਹਿੰਦੇ ਹਾਂ, ਡੇਢ ਸੌ ਲੀਟਰ ਪਾਣੀ ਦੇ ਵਿੱਚ ਉਹਨੇ ਮੇਰੀ ਕਣਕ ਦਾ ਕਾਫੀ ਨੁਕਸਾਨ ਕੀਤਾ ਸੀਗਾ ਔਰ ਜਿਹਦੇ ਨਾਲ ਜਿਹੜੀ ਕਣਕ ਨੂੰ ਕਾਫੀ ਝਟਕਾ ਲੱਗਿਆ ਸੀ ਔਰ ਕਾਫੀ ਥਾਵਾਂ ਤੋਂ ਦੋਗੀਆਂ ਸੜ ਗਈਆਂ ਸੀਗੀਆਂ। ਜਿਸ ਤਰ੍ਹਾਂ ਅਸੀਂ ਟੋਪਿਕ ਜੋ ਦਵਾਈ ਕੀਤੀ ਹੈ, ਇਹ ਨਦੀਨਾਂ ਨੂੰ ਜਿਹੜਾ ਉੱਪਰ ਤੋਂ ਕੰਟਰੋਲ ਕਰਦੀ ਹੈ ਔਰ ਜਿਹੜੀ ਲੀਡਰ ਦਵਾਈ ਹੈ, ਇਹ ਦਵਾਈ ਜਿਹੜੀ ਹੈ ਉੱਪਰੋਂ ਵੀ ਔਰ ਮਿੱਟੀ ਤੋਂ ਦੋਨਾਂ ਕੰਟਰੋਲ ਕਰਦੀ ਹੈ ਔਰ ਇਹ ਦਵਾਈ ਝਟਕਾ ਨਹੀਂ ਲਾਉਂਦੀ। ਸੋ ਕਿਸਾਨ ਵੀਰਾਂ ਨੂੰ ਚਾਹੀਦਾ ਵੀ ਉਹ ਆਪਣੇ ਖੇਤ ਵਿੱਚ ਗੁੱਲੀ ਡੰਡੇ ਦੇ ਹਿਸਾਬ ਦੇ ਨਾਲ ਉਹ ਜੋ ਜੋ ਵੀ ਦਵਾਈਆਂ ਯੂਜ਼ ਕਰਦੇ ਨੇ, ਜੋ ਟੈਕਨੀਕਲ ਉਹਨਾਂ ਪਿਛਲੇ ਸਾਲ ਵਰਤਿਆ, ਉਸ ਨੂੰ ਨਾ ਵਰਤ ਕੇ ਦੂਜਾ ਟੈਕਨੀਕਲ ਵਰਤਣ, ਤਾਂ ਗੁੱਲੀ ਡੰਡੇ ਦਾ ਵਧੀਆ ਕੰਟਰੋਲ ਹੋ ਸਕਦਾ। ਮੇਰੇ ਵੱਲੋਂ ਆਪਣੇ ਖੇਤ ਵਿੱਚ ਟੋਪਿਕ ਔਰ ਲੀਡਰ ਨੂੰ ਮਿਲਾ ਕੇ ਔਰ ਨਾਲ ਚੌੜੇ ਪੱਤਿਆਂ ਵਾਲਾ ਜੋ ਨਦੀਨ ਹੈ ਉਹ ਉਹ ਜਿਹੜਾ ਟੂ ਫੋਰ ਡੀ ਅਠਵੰਜਾ ਪਰਸੈਂਟ ਵਾਲੀ ਤਿੰਨ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਡੇਢ ਸੌ ਲੀਟਰ ਪਾਣੀ ਦੀ ਸਪਰੇਅ ਕੀਤੀ ਜਾ ਰਹੀ ਹੈ। ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀਗੇ ਮੈਟਰੀਬਿਊਜ਼ਨ ਜਿਹੜੀ ਹੈ ਉਹ ਝਟਕਾ ਕਿਉਂ ਮਾਰਦੀ ਹੈ, ਕਿਉਂਕਿ ਮੈਟਰੀਬਿਊਜ਼ਨ ਜਿਹੜੀ ਹੈ ਉੱਪਰੋਂ ਵੀ, ਪੱਤਿਆਂ ਤੋਂ ਵੀ ਔਰ ਜਿਹੜੀ ਜੜ੍ਹ ਤੋਂ ਵੀ ਕੰਮ ਕਰਦੀ ਹੈ, ਕਿਉਂਕਿ ਇਹਦੀ ਸਰਫੇਸ ਸੀਡਿੰਗ ਵਾਲੀ ਕਣਕ ਦੀ ਜੜ੍ਹ ਉੱਪਰ ਹੁੰਦੀ ਹੈ, ਇਸ ਕਰਕੇ ਇਹਨੂੰ ਝਟਕਾ ਜ਼ਿਆਦਾ ਲਾਉਂਦੀ ਹੈ। ਸੋ ਕਿਸਾਨ ਵੀਰੋ, ਕਦੇ ਵੀ ਭੁੱਲ ਕੇ ਮੈਟਰੀਬਿਊਜ਼ਨ ਜਿਹੜੀ ਹੈਗੀ ਹੈ ਉਹ ਤੁਸੀਂ ਨਾ ਵਰਤੋ ਮਲਚਿੰਗ ਵਾਲੀ ਕਣਕ 'ਚ। ਜੇ ਤੁਸੀਂ ਵਰਤਣੀ ਹੈ ਤਾਂ ਮੇਰੇ ਹਿਸਾਬ ਨਾਲ ਪੰਦਰਾਂ ਗ੍ਰਾਮ, ਦਸ ਤੋਂ ਪੰਦਰਾਂ ਗ੍ਰਾਮ ਤੋਂ ਵੱਧ ਕਿਸੇ ਵੀ ਦਵਾਈ ਦੇ ਨਾਲ ਮਿਲਾ ਨਾਲ ਮਿਲਾ ਕੇ ਨਾ ਵਰਤੋ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਦੀ ਨਾਲ ਕਿਸਾਨ ਵੀਰੋ, ਜੋ ਮੇਰਾ fazilka farming ਚੈਨਲ ਹੈ, ਸੌਰੀ ਚੈਨਲ ਹੈ, ਇਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਔਰ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸਾਨ ਜੋ ਗੁੱਲੀ ਡੰਡੇ ਦੀ ਜੋ ਸਾਡੇ ਲਈ ਦਿੱਕਤ ਹੈ ਜਾਂ ਬਾਥੂ ਦੀ ਹੈ ਜਾਂ ਚੌੜੇ ਪੱਤੇ ਵਾਲੇ ਨਦੀਨ ਨੇ, ਜੰਗਲੀ ਪਾਲਕ ਹੈ, ਤਾਂ ਇਹਨਾਂ ਤੋਂ ਇਹਨਾਂ ਨੂੰ ਸੌਖੇ ਤਰੀਕੇ ਨਾਲ ਨਜਿੱਠ ਸਕਣ। ਕਿਉਂਕਿ ਤੁਸੀਂ ਦੁਕਾਨਦਾਰ ਕੋਲ ਜਾਓਗੇ ਤਾਂ ਉਹਨਾਂ, ਕਿਉਂਕਿ ਕਿਸਾਨ ਭੋਲਾ ਹੈ, ਤਾਂ ਉਹਨੇ ਇਹ ਚੀਜ਼ ਨਹੀਂ ਵੇਖਣੀ, ਉਹਨੇ ਤਾਂ ਜਿਵੇਂ ਉਹਨੇ ਕਿਹਾ ਉਵੇਂ ਦਵਾਈ ਲੈ ਆਉਣੀ ਹੈ। ਤੁਸੀਂ ਆਪਦਾ ਹਿਸਾਬ ਕਿਤਾਬ ਰੱਖਿਆ ਕਰੋ ਵੀ ਸਾਨੂੰ ਟੇ ਕਿਹੜੇ ਟੈਕਨੀਕਲ ਮਿਲਾ ਕੇ ਸਸਤੇ ਪੈਂਦੇ ਨੇ। ਮੇਰੇ ਹਿਸਾਬ ਨਾਲ ਸਭ ਤੋਂ ਸਸਤਾ ਜੋ ਟੈਕਨੀਕਲ ਹੈ, ਉਹ ਟੋਪਿਕ ਅਤੇ ਲੀਡਰ ਨੂੰ ਮਿਲਾ ਕੇ ਹੈ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।